ਤੇ ਹੁਣ ਕੱਲ ਦੀ ਡੇਟ ਦੇਖੋ ਜੀ, ਫਸਟ ਤਰੀਕ ਤੋਂ ਆਪਾਂ ਇਹਦਾ ਜੇ ਤੇ ਐਕਸ਼ਨ ਲੈਣਾ ਸ਼ੁਰੂ ਕਰ ਰਹੇ ਹਾਂ। ਜਿਹੜਾ ਵੀ ਬੱਚਾ ਜਿਹੜਾ ਨਾਬਾਲਗ ਹੋਏਗਾ ਜਾਂ ਟੂ ਵੀਲਰ ਜਾਂ ਫੋਰ ਵੀਲਰ ਚਲਾਏਗਾ, ਚਲਾਉਂਦਾ ਫੜਿਆ ਜਾਏਗਾ ਤਾਂ ਉਹਦੇ ਖਿਲਾਫ ਕਾਰਵਾਈ ਜਿਹੜੀ ਬਣਦੀ ਕਰਾਂਗੇ।
ਇਹਦਾ ਕੋਈ ਏਜ ਕ੍ਰਾਈਟੇਰੀਆ ਵੀ ਰੱਖਿਆ ਗਿਆ? ਕਿੰਨੀ ਕੁ ਏਜ ਆ, 16, 17, 18, ਕਿੰਨੀ ਏਜ ਦੇ ਥੱਲੇ ਆ?
16 ਲੈ ਕੇ ਤੇ 18 ਤੱਕ 2 ਸਾਲ ਦਾ ਇੱਕ ਲਾਇਸੈਂਸ ਬਣਦਾ ਜੀ। ਉਹਦੇ ਵਿੱਚ ਵਿਦਆਊਟ ਗੇਅਰ ਆਪਾਂ ਇਲੈਕਟ੍ਰੋਨਿਕ ਸਕੂਟਰੀ ਚਲਾ ਸਕਦੇ ਹਾਂ ਜਾਂ ਵਿਦਆਊਟ ਗੇਅਰ ਸਕੂਟਰੀ ਚਲਾ ਸਕਦੇ ਹਾਂ। ਤੇ ਜੇ ਆਪਾਂ ਉਸ ਲਾਇਸੈਂਸ ਤੇ ਗੇਅਰ ਵਾਲੀ ਚਲਾਵਾਂਗੇ ਜਾਂ ਕਾਰ ਚਲਾਵਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਹੋਏਗੀ। ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਜੀ, 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਪੇਰੈਂਟਸ ਨੂੰ ਕੈਦ ਹੈ ਜੀ। ਲੋਕਾਂ ਨੂੰ ਮੈਸੇਜ ਇਹੋ ਹੀ ਹੈ ਕਿ ਟ੍ਰੈਫਿਕ ਰੂਲ ਜਿਹੜੇ ਫਾਲੋ ਕਰੋ ਤੇ ਆਪਣੇ ਨਾਬਾਲਗ ਬੱਚਿਆਂ ਨੂੰ ਟੂ ਵੀਲਰ, ਫੋਰ ਵੀਲਰ ਚਲਾਉਣ ਵਾਸਤੇ ਨਾ ਦਿੱਤੇ ਜਾਣ।
India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਨਵੇਂ ਟ੍ਰੈਫਿਕ ਰੂਲ ਜਿਹੜੇ ਕਿ ਕੱਲ ਤੋਂ ਲਾਗੂ ਹੋਣ ਜਾ ਰਹੇ ਨੇ ਨਾਬਾਲਿਗ ਬੱਚਿਆਂ ਲਈ, ਕਿਉਂਕਿ ਕਈ ਨਾਬਾਲਿਗ ਬੱਚੇ ਅਜਿਹੇ ਨੇ ਜਿਹੜੇ ਸਕੂਟਰ, ਮੋਟਰਸਾਈਕਲ ਜਾਂ ਕਾਰ ਵਗੈਰਾ ਜਿਹੜੇ ਚਲਾਉਂਦੇ ਸੀ, ਕਾਫੀ ਜਿਹੜੇ ਐਕਸੀਡੈਂਟ, ਜਿਹੜੇ ਹਾਦਸੇ ਸੀਗੇ, ਉਹ ਦੇਖਣ ਨੂੰ ਸਾਹਮਣੇ ਆਉਂਦੇ ਸੀਗੇ। ਤਾਂ ਅੱਜ ਉਸੇ ਚਲਦਿਆਂ ਨਵੇਂ ਰੂਲਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਵੀ ਟ੍ਰੈਫਿਕ ਪੁਲਿਸ ਪਠਾਨਕੋਟ ਵੱਲੋਂ ਕੀਤਾ ਜਾ ਰਿਹਾ। ਟ੍ਰੈਫਿਕ ਪੁਲਿਸ ਦੇ ਇੰਚਾਰਜ ਬ੍ਰਹਮਦੱਤ ਸ਼ਰਮਾ ਸਾਡੇ ਨਾਲ ਮੌਜੂਦ ਨੇ। ਸਰ, ਨਵੇਂ ਰੂਲ ਜਿਹੜੇ ਕੱਲ ਤੋਂ ਲਾਗੂ ਹੋ ਰਹੇ ਨੇ, ਕੀ ਰੂਲ ਨੇ ਸਰ?
ਨਵੇਂ ਰੂਲ ਦੇਖੋ ਜੀ, ਮਤਲਬ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਆਪਾਂ ਇੱਕ ਮਹੀਨੇ ਤੋਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਉਹਦੇ ਵਿੱਚ ਹਰ ਸਕੂਲ, ਸਾਡੇ ਕੋਲ ਐਜੂਕੇਸ਼ਨ ਸੈੱਲ ਵੀ ਹੈ, ਐਜੂਕੇਸ਼ਨ ਸੈੱਲ ਦੀ ਮਦਦ ਦੇ ਨਾਲ ਆਪਾਂ ਜਾ ਕੇ ਤੇ ਸਕੂਲਾਂ ਕਾਲਜਾਂ 'ਚ ਬੱਚਿਆਂ ਨੂੰ ਬਹੁਤ ਜ਼ਿਆਦਾ ਅਵੇਅਰ ਕੀਤਾ, ਬੱਚਿਆਂ ਦੇ ਪੇਰੈਂਟਸ ਨੂੰ ਬਹੁਤ ਅਵੇਅਰ ਕੀਤਾ ਇੱਕ ਮਹੀਨੇ ਤੋਂ। ਤੇ ਹੁਣ ਕੱਲ ਦੀ ਡੇਟ ਦੇਖੋ ਜੀ, ਫਸਟ ਤਰੀਕ ਤੋਂ ਆਪਾਂ ਇਹਦਾ ਜੇ ਤੇ ਐਕਸ਼ਨ ਲੈਣਾ ਸ਼ੁਰੂ ਕਰ ਰਹੇ ਹਾਂ। ਜਿਹੜਾ ਵੀ ਬੱਚਾ ਜਿਹੜਾ ਨਾਬਾਲਗ ਹੋਏਗਾ ਜਾਂ ਟੂ ਵੀਲਰ ਜਾਂ ਫੋਰ ਵੀਲਰ ਚਲਾਏਗਾ, ਚਲਾਉਂਦਾ ਫੜਿਆ ਜਾਏਗਾ ਤਾਂ ਉਹਦੇ ਖਿਲਾਫ ਕਾਰਵਾਈ ਜਿਹੜੀ ਬਣਦੀ ਕਰਾਂਗੇ ਆਪਾਂ।
ਸਰ, ਇਸ ਚੀਜ਼ ਦਾ ਕੋਈ ਏਜ ਕ੍ਰਾਈਟੇਰੀਆ ਵੀ ਰੱਖਿਆ ਗਿਆ? ਕਿੰਨੀ ਕੁ ਏਜ ਆ, 16, 17, 18, ਕਿੰਨੀ ਏਜ ਦੇ ਥੱਲੇ ਆ?
16 ਲੈ ਕੇ ਤੇ 18 ਤੱਕ 2 ਸਾਲ ਦਾ ਇੱਕ ਲਾਇਸੈਂਸ ਬਣਦਾ ਜੀ। ਉਹਦੇ ਵਿੱਚ ਵਿਦਆਊਟ ਗੇਅਰ ਆਪਾਂ ਇਲੈਕਟ੍ਰੋਨਿਕ ਸਕੂਟਰੀ ਚਲਾ ਸਕਦੇ ਹਾਂ ਜਾਂ ਵਿਦਆਊਟ ਗੇਅਰ ਸਕੂਟਰੀ ਚਲਾ ਸਕਦੇ ਹਾਂ। ਤੇ ਜੇ ਆਪਾਂ ਉਸ ਲਾਇਸੈਂਸ ਤੇ ਗੇਅਰ ਵਾਲੀ ਚਲਾਵਾਂਗੇ ਜਾਂ ਕਾਰ ਚਲਾਵਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਹੋਏਗੀ।
ਤੇ ਕੀ ਸਜ਼ਾ ਦਾ ਪ੍ਰਾਵਧਾਨ ਕੀ ਰੱਖਿਆ ਗਿਆ ਇਹਦੇ ਵਿੱਚ?
ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਜੀ, 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਪੇਰੈਂਟਸ ਨੂੰ ਕੈਦ ਹੈ ਜੀ।
ਤੇ ਅੱਜ ਵੀ ਤੁਸੀਂ ਨਾਕਾਬੰਦੀ ਕੀਤੀ ਹੋਈ ਹੈ, ਕਿ ਅਜਿਹੇ ਕੁਝ ਬੱਚੇ ਜਾਂ ਅਜਿਹੇ ਨਾਬਾਲਿਗ ਕੁਝ ਮਿਲ ਰਹੇ ਨੇ ਜਿਹੜੇ ਕਿ ਸਕੂਟੀ, ਮੋਟਰਸਾਈਕਲ ਚਲਾ ਰਹੇ ਨੇ?
ਅੱਜ ਆਪਾਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਜੀ, ਤੇ ਬਾਕੀ ਜਿਹੜੇ ਵੀ ਕੋਈ ਟ੍ਰੈਫਿਕ ਰੂਲ ਦੀ ਕਰ ਰਹੇ ਆ ਅਵਹੇਲਣਾ ਕਰ ਰਹੇ, ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ।
ਤੇ ਲੋਕਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਚੈਨਲ ਦੇ ਮਾਧਿਅਮ?
ਲੋਕਾਂ ਨੂੰ ਮੈਸੇਜ ਇਹੋ ਹੀ ਹੈ ਕਿ ਟ੍ਰੈਫਿਕ ਰੂਲ ਜਿਹੜੇ ਫਾਲੋ ਕਰੋ ਤੇ ਆਪਣੇ ਨਾਬਾਲਗ ਬੱਚਿਆਂ ਨੂੰ ਟੂ ਵੀਲਰ, ਫੋਰ ਵੀਲਰ ਚਲਾਉਣ ਵਾਸਤੇ ਨਾ ਦਿੱਤੇ ਜਾਣ। Thank you.
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਟ੍ਰੈਫਿਕ ਇੰਚਾਰਜ ਬ੍ਰਹਮਦਾਸ ਸ਼ਰਮਾ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਨਵੇਂ ਟ੍ਰੈਫਿਕ ਰੂਲਸ ਆ ਰਹੇ ਨੇ, ਲੋਕਾਂ ਨੂੰ ਉਹਦੇ ਵਾਸਤੇ ਅਵੇਅਰ ਵੀ ਜਿਹੜਾ ਮਹੀਨਾ ਪਹਿਲੇ ਤੋਂ ਕਰਵਾਇਆ ਜਾ ਰਿਹਾ। ਤਾਂ ਕੱਲ ਤੋਂ ਜਿਹੜੇ ਟ੍ਰੈਫਿਕ ਰੂਲ ਜਿਹੜੇ ਲਾਗੂ ਹੋ ਰਹੇ ਨੇ ਤੇ ਉਹਨਾਂ ਦੀ ਹੁਣ ਵੀ ਇਹੀ ਅਪੀਲ ਹੈ ਕਿ ਜਿਹੜੇ ਟ੍ਰੈਫਿਕ ਨਿਯਮ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਆ ਚਲਾ।